ਹਸਪਤਾਲ ਦੇ ਵਿੱਚੋਂ ਹੀ ਭਗਵੰਤ ਮਾਨ ਦਾ ਵੱਡਾ ਐਲਾਨ। ਪੰਜਾਬ 'ਚ ਵਧੀ ਸਿਆਸੀ ਗਰਮੀ ਦੇ ਵਿਚਕਾਰ ਭਗਵੰਤ ਮਾਨ ਨੇ ਅਹਿਮ ਐਲਾਨ ਕਰ ਦਿੱਤਾ ਹੈ। ਡਿਪਟੀ ਸੀਐਮ ਨੂੰ ਲੈ ਕੇ ਸੀਐਮ ਮਾਨ ਅੜ ਚੁੱਕੇ ਨੇ। ਕੀ ਹੈ ਪੂਰਾ ਮਾਮਲਾ, ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਪੰਜਾਬ ਦੇ ਵਿੱਚ ਸਿਆਸੀ ਹਲਚਲ ਬਹੁਤ ਤੇਜ਼ ਹੈ। ਇਸ ਵੇਲੇ ਮੁੱਖ ਮੰਤਰੀ ਨੂੰ ਬਦਲੇ ਜਾਣ ਜਾਂ ਮੁੱਖ ਮੰਤਰੀ ਦੇ ਪਾਰਟੀ ਦੇ ਵਿੱਚ ਦੋ ਫਾੜ ਕਰਨ ਦੀਆਂ ਗੱਲਾਂ ਜਿਹੜੀਆਂ ਨੇ ਉਹ ਆਪਣੇ ਸਿਖਰ ਤੇ ਨੇ, ਤੇ ਇਹ ਅਟਕਲਾਂ ਐਵੇਂ ਨਹੀਂ ਲੱਗ ਰਹੀਆਂ। ਜੇ ਕਿਤੇ ਅੱਗ ਬਲ ਰਹੀ ਹੈ ਤੇ ਧੂੰਆਂ ਤਦ ਹੀ ਉੱਠ ਰਿਹਾ। ਇਸੇ ਵਿਚਕਾਰ ਮੁੱਖ ਮੰਤਰੀ ਭਗਵੰਤ ਮਾਨ ਦਾ ਹਸਪਤਾਲ ਦੇ ਵਿੱਚੋਂ ਅਹਿਮ ਐਲਾਨ ਆਇਆ ਹੈ। ਉਹ ਕੀ ਹੈ, ਉਹਦੇ ਬਾਰੇ ਜਾਣਕਾਰੀ ਦਿੰਦੇ ਹਾਂ। ਨਾਲ ਹੀ ਮੁੱਖ ਮੰਤਰੀ ਦਾ ਇਹ ਐਲਾਨ ਪ੍ਰਧਾਨ ਮੰਤਰੀ ਦੇ ਦੌਰੇ ਤੋਂ ਐਨ ਇੱਕ ਦਿਨ ਪਹਿਲਾਂ ਕਹਿ ਲਈਏ ਕਿ ਉਹ ਹੋਣ ਜਾ ਰਿਹਾ ਹੈ। ਕੀ ਪੂਰਾ ਮਾਜਰਾ ਹੈ? ਪੰਜਾਬ ਹੜ੍ਹਾਂ ਦੇ ਵਿੱਚ ਡੁੱਬਿਆ ਪਿਆ ਹੈ। ਅੰਦਰ ਖਾਤੇ ਆਮ ਆਦਮੀ ਪਾਰਟੀ ਦੀ ਸਿਆਸੀ ਕਲਹ, ਆਮ ਆਦਮੀ ਪਾਰਟੀ ਦਾ ਸਿਆਸੀ ਕਲੇਸ਼ ਜਿਹੜਾ ਉਹ ਕਿਸ ਰੁਖ ਵੱਲ ਜਾ ਸਕਦਾ ਹੈ, ਇੱਥੇ ਗੱਲ ਕਰਦੇ ਹਾਂ ਕਿ ਕੀ ਹੋਣ ਜਾ ਰਿਹਾ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਇਸ ਵੇਲੇ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਆਪਣੀ ਸਿਹਤ ਦੇ ਵਿੱਚ ਆਏ ਵਿਗਾੜ ਦੇ ਕਾਰਨ ਆਪਣੇ ਇਲਾਜ ਕਰਾ ਰਹੇ ਨੇ। ਮੁੱਖ ਮੰਤਰੀ ਇਲਾਜ ਦੇ ਅਧੀਨ ਨੇ। ਕੋਈ ਕਹਿੰਦਾ ਕਿ ਉਹਨਾਂ ਨੂੰ ਲੀਵਰ ਦੀ ਯਾਨੀ ਕਿ ਜਿਗਰ ਦੀ ਕੋਈ ਸਮੱਸਿਆ, ਮਿਹਦੇ ਦੀ ਕੋਈ ਪ੍ਰੋਬਲਮ ਹੈ, ਕੋਈ ਦਿੱਕਤ ਆਈ ਹੋਈ ਹੈ। ਕੁਝ ਲੋਕ ਕਹਿੰਦੇ ਕਿ ਉਹਨਾਂ ਦੀ ਦਿਲ ਦੀ ਧੜਕਣ ਦੀ ਗਤੀ ਹੈ ਜਿਹੜੀ ਉਹ ਉੱਚੀ ਨੀਵੀਂ ਹੋ ਗਈ ਸੀ, ਯਾਨੀ ਕਿ ਪਲਸ ਰੇਟ ਹੈ ਜਿਹੜਾ ਉਹ 40 ਰਹਿ ਗਿਆ ਸੀ ਤੇ ਹੁਣ ਉਹ 'ਚ ਸੁਧਾਰ ਹੋ ਰਿਹਾ। ਇਸੇ ਵਿਚਕਾਰ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲਾਂ ਅਗਲੇ ਹੁਕਮਾਂ ਤੱਕ ਮੁਅੱਤਲ ਹੋਈ ਕੈਬਨਿਟ ਦੀ ਮੀਟਿੰਗ ਨੂੰ ਕਾਲ ਕੀਤਾ ਹੈ। ਕੱਲ੍ਹ ਨੂੰ ਦੁਪਹਿਰ ਦਾ ਸਮਾਂ ਰੱਖਿਆ ਗਿਆ 12 ਵਜੇ ਦਾ, 12 ਵਜੇ ਇਹ ਮੀਟਿੰਗ ਹੋਏਗੀ। ਪਰ ਮੁੱਖ ਮੰਤਰੀ ਭਗਵੰਤ ਮਾਨ ਇਸ ਮੀਟਿੰਗ ਨੂੰ ਹਸਪਤਾਲ ਦੇ ਵਿੱਚੋਂ ਵੀਡੀਓ ਕਾਨਫਰੰਸ ਦੇ ਜ਼ਰੀਏ ਜਿਹੜਾ ਜਾਂ ਵੀਡੀਓ ਕਾਲ ਦੇ ਜ਼ਰੀਏ ਜਿਹੜਾ ਉਹ ਇਸ ਮੀਟਿੰਗ ਦੇ ਪ੍ਰਧਾਨਗੀ ਕਰਨਗੇ। ਸੁਭਾਵਿਕ ਜਿਹੀ ਗੱਲ ਹੈ ਕਿ ਫਿਰ ਪ੍ਰਧਾਨਗੀ ਤਾਂ ਫਿਰ ਮੁੱਖ ਮੰਤਰੀ ਹੀ ਕਰਨਗੇ ਜੇ ਮੁੱਖ ਮੰਤਰੀ ਉਸ ਮੀਟਿੰਗ ਦੇ ਵਿੱਚ ਜਿਹੜਾ ਉਹ ਹੁੰਦੇ ਨੇ। ਇਹਦੇ ਵਿੱਚ ਇੱਕ ਤਾਂ ਇਹ ਚਰਚਾ ਚੱਲ ਰਹੀ ਹੈ ਕਿ ਇਹ ਮੀਟਿੰਗ ਕਿਸ ਰੁਖ 'ਚ ਜਾਂਦੀ ਹੈ, ਕੀ ਵਾਕਈ ਉਸ ਤਰੀਕੇ ਨਾਲ ਹੋਵੇਗੀ ਜਾਂ ਇਹ ਮੀਟਿੰਗ ਪੰਜਾਬ ਦੇ ਵਿੱਚ ਕੋਈ ਨਵਾਂ ਸਿਆਸੀ ਧਮਾਕਾ ਕਰਨ ਵੱਲ ਪਾਸੇ ਵਧੇਗੀ। ਪਰ ਜੋ ਮੀਡੀਆ ਨੂੰ ਜਾਣਕਾਰੀ ਦਿੱਤੀ ਗਈ ਹੈ ਸਰਕਾਰ ਦੇ ਵੱਲੋਂ, ਇੱਕ ਤਾਂ ਕੱਲ੍ਹ ਨੂੰ ਜਿਹੜਾ ਹੜ੍ਹਾਂ ਦੇ ਕਾਰਨ ਡੀਸਿਲਟਿੰਗ ਕਰਨੀ ਹੈ, ਜਿਹੜੀ ਰੇਤਾ ਖੇਤਾਂ 'ਚ ਭਰੀ ਆ ਉਹ ਕੱਢਣ ਬਾਰੇ ਰੇਤ ਨੀਤੀ ਆ ਰਹੀ ਹੈ।
ਉਹਦੇ ਤੇ ਚਰਚਾ ਹੋ ਸਕਦੀ ਹੈ ਤੇ ਓਵਰਆਲ ਹੜ੍ਹਾਂ ਦੇ ਨਾਲ ਨਜਿੱਠਣ ਲਈ, ਮੁੜ ਵਸੇਬੇ ਦੇ ਲਈ ਤੇ ਬਾਕੀ ਜਿਹੜੇ ਕੰਮ ਕਰਨੇ ਨੇ ਉਹਨਾਂ ਦੇ ਲਈ ਗੱਲਬਾਤ ਹੋ ਸਕਦੀ ਹੈ। ਇਹ ਏਜੰਡਾ ਮੁੱਖ ਰੂਪ ਦੇ ਵਿੱਚ ਜਿਹੜਾ ਮੀਡੀਆ ਨੂੰ ਸਰਕੂਲੇਟ ਕੀਤਾ ਗਿਆ ਹੈ, ਅਧਿਕਾਰਤ ਤੌਰ ਤੇ ਨਹੀਂ ਕੀਤਾ ਗਿਆ, ਪਰ ਇਹਦੇ ਬਾਰੇ ਗੱਲਾਂ ਚੱਲ ਰਹੀਆਂ ਨੇ, ਇਹਦੇ ਤੇ ਗੱਲ ਹੋ ਸਕਦੀ ਹੈ। ਤੇ ਉਧਰ ਇੱਕ ਖਬਰ ਹੋਰ ਸਰਕੂਲੇਟ ਕਰਨ ਲੱਗੀ ਹੈ, ਕਿਆਸ ਅਰਾਈਆਂ ਲੱਗ ਰਹੀਆਂ ਨੇ ਕਿ ਭਗਵੰਤ ਮਾਨ ਡਟ ਕੇ ਅੜ ਗਿਆ, ਤਣ ਗਿਆ, ਇਹ ਵਾਲੇ ਸ਼ਬਦ ਜਿਹੜੇ ਆ ਉਹ ਵਰਤੇ ਜਾ ਰਹੇ ਆ। ਭਗਵੰਤ ਮਾਨ ਜਿਹੜਾ ਕਹਿੰਦੇ ਕਿ ਵੀ ਅੜ ਗਿਆ ਬਸ। ਤੇ ਕਿਹਾ ਜਾਂਦਾ ਕਿ ਜੋ ਮੁੱਖ ਮੰਤਰੀ ਦੇ ਨਾਲ ਉਪ ਮੁੱਖ ਮੰਤਰੀ ਲਾਉਣ ਦੀ ਚਰਚਾ ਹੈ, ਜਿਹੜਾ ਡੀਲ ਦਾ ਇੱਕ ਹਿੱਸਾ ਹੋ ਸਕਦਾ, ਜਿਹੜਾ ਤੁਹਾਨੂੰ ਮੈਂ ਪਹਿਲਾਂ ਵੀ ਕਈ ਵਾਰ ਦੱਸ ਹਟਿਆ ਕਿ ਭਗਵੰਤ ਮਾਨ ਕਹਿੰਦੇ ਨੇ ਕਿ ਜੇ ਫਿਰ ਡਿਪਟੀ ਸੀਐਮ ਲਾਉਣੇ ਨੇ ਤਾਂ ਫਿਰ ਮੇਰੀ ਮਰਜ਼ੀ ਦੇ ਲਾਓ। ਫਿਰ ਤਾਂ ਦਿੱਲੀ ਵਾਲਿਆਂ ਨੂੰ ਲਾਉਣ ਦੀ ਲੋੜ ਹੀ ਕੀ ਹੈ? ਜੇ ਤੁਹਾਡੀ ਮਰਜ਼ੀ ਦੇ ਲਾਉਣੇ ਆ, ਫਿਰ ਐਡਾ ਸਿਆਸੀ ਡਰਾਮਾ ਕਰਨ ਦੀ ਲੋੜ ਹੀ ਕੀ ਹੈ? ਫਿਰ ਤਾਂ ਕੋਈ ਲੋੜ ਨਹੀਂ। ਖੈਰ, ਤੁਹਾਡੀ ਤੇ ਤੁਹਾਡੇ ਆਕਾ ਯਾਨੀ ਕਿ ਦਿੱਲੀ ਵਾਲਿਆਂ ਦੀ ਸਿਆਸੀ ਸਮਝ ਕਿੰਨੀ ਕੁ, ਉਹ ਤਾਂ ਸਾਰਾ ਜੱਗ ਜਾਣਦਾ ਹੈ, ਤੁਸੀਂ ਕੁਝ ਵੀ ਕਰ ਸਕਦੇ ਹੋ। ਪਰ ਜੇ ਦਿੱਲੀ ਵਾਲਿਆਂ ਨੇ ਲਾਉਣੀ ਆਪਣੀ ਤੇ ਭਗਵੰਤ ਮਾਨ ਦੀ ਮਰਜ਼ੀ ਦੇ ਨੇ, ਉਹਨਾਂ ਨੂੰ ਲੋੜ ਕੀ ਹੈ? ਖੈਰ, ਇਹ ਹਲੇ ਚਰਚਾ ਅਟਕਲਾਂ ਨੇ, ਇਹਦੇ ਬਾਰੇ ਕੋਈ ਅਧਿਕਾਰਤ ਜਾਂ ਕੋਈ ਸੋਰਸਸ ਤੋਂ ਖਬਰ ਨਹੀਂ ਹੈ। ਇਹ ਮੀਡੀਆ ਦੇ ਅੰਦਰ ਸਰਕੂਲੇਟ ਕਰ ਰਹੀਆਂ ਨੇ, ਮੀਡੀਆ ਕੋਰੀਡੋਰਸ ਦੇ ਵਿੱਚ ਇਹ ਚੀਜ਼ਾਂ ਸਰਕੂਲੇਟ ਕਰ ਰਹੀਆਂ ਨੇ। ਦੂਜੀ ਗੱਲ ਇਹ ਹੈ ਕਿ ਕੱਲ੍ਹ ਵਾਲੀ ਕੈਬਨਿਟ ਮੀਟਿੰਗ ਵੀ ਨਿਰਧਾਰਤ ਕਰੂਗੀ ਪੰਜਾਬ ਦੀ ਸਿਆਸਤ ਨੂੰ। ਪੰਜਾਬ ਦੇ ਵਿੱਚ ਕੁਝ ਕੁ ਲੋਕਾਂ ਦਾ ਜ਼ੋਰ ਲੱਗਿਆ ਹੋਇਆ ਹੈ ਕਿ ਸਾਰਾ ਕੁਝ ਨਾਰਮਲ ਹੈ, ਬਸ ਲੋਕ ਉਹੀ ਗੱਲਾਂ ਕਰੀ ਜਾਂਦੇ ਆ, ਇਦਾਂ ਨਹੀਂ ਹੈਗਾ। ਇਹ ਮੀਟਿੰਗ, ਮੁੱਖ ਮੰਤਰੀ ਦਾ ਅਚਾਨਕ ਸਰਗਰਮ ਹੋਣਾ, ਐਲਾਨ ਕਰਨਾ ਮੀਟਿੰਗ ਦਾ, ਮੀਟਿੰਗ ਨੂੰ ਲੈਣ ਦੀ ਗੱਲ ਕਰਨਾ, ਹਸਪਤਾਲ ਦੇ ਵਿੱਚੋਂ ਮੀਟਿੰਗ ਲੈਣ ਦੀ ਗੱਲ ਕਰਨਾ, ਵੈਸੇ ਕੋਈ ਲੋੜ ਨਹੀਂ ਹੈ ਕਿ ਮੁੱਖ ਮੰਤਰੀ ਨੂੰ, ਜ਼ਰੂਰੀ ਨਹੀਂ ਹੁੰਦਾ ਕਿ ਮੁੱਖ ਮੰਤਰੀ ਮੀਟਿੰਗ 'ਚ ਜਾਣ। ਇਸ ਤੋਂ ਪਹਿਲਾਂ ਵੀ ਪੰਜਾਬ ਹੀ ਨਹੀਂ, ਵੱਖ-ਵੱਖ ਥਾਵੇਂ ਮੀਟਿੰਗਾਂ ਹੋਈਆਂ ਨੇ, ਜਿਹੜੀਆਂ ਕਿ ਉਪ ਮੁੱਖ ਮੰਤਰੀਆਂ ਦੀਆਂ ਅਗਵਾਈਆਂ 'ਚ ਵੀ ਹੁੰਦੀਆਂ ਰਹੀਆਂ ਜਾਂ ਨੰਬਰ 2 ਜਾਂ ਜਿਹੜੇ ਨੂੰ ਵੀ ਠੀਕ ਸਮਝਿਆ ਜਾਂਦਾ ਉਹਨਾਂ ਦੀ ਅਗਵਾਈਆਂ ਦੇ ਵਿੱਚ ਮੀਟਿੰਗਾਂ ਹੁੰਦੀਆਂ ਰਹੀਆਂ ਨੇ। ਮੁੱਖ ਮੰਤਰੀ ਛੇਤੀ ਠੀਕ ਹੋਣਗੇ, ਇਸ ਦੀ ਉਮੀਦ ਕਰਦੇ ਹਾਂ। ਜੇਕਰ ਸਿਆਸੀ ਸਿਹਤ ਵੀ ਉਹਨਾਂ ਦੀ ਖਰਾਬ ਹੈ ਤਾਂ ਉਹਦੀ ਵੀ ਅਰਦਾਸ ਕਰਦੇ ਹਾਂ ਕਿ ਉਹ ਵੀ ਛੇਤੀ ਠੀਕ ਹੋ ਜਾਵੇ। ਫਿਲਹਾਲ ਮੁੱਖ ਮੰਤਰੀ ਦਾ ਇਹ ਐਲਾਨ, ਕੈਬਨਿਟ ਦਾ ਹੋਣਾ ਇੱਕ ਸਿਆਸੀ ਸੁਨੇਹਾ ਦੇਣ ਦੀ ਕੋਸ਼ਿਸ਼ ਹੈ ਕਿ ਆਲ is well, ਜੋ ਕਿ ਹੈ ਨਹੀਂ। ਕਾਫੀ ਲੰਬਾ ਰਫੜ ਹੈ, ਇਹਦੇ ਬਾਰੇ ਜਿਵੇਂ ਜਿਵੇਂ ਜਾਣਕਾਰੀ ਆਊਗੀ ਤੁਹਾਡੇ ਨਾਲ ਸਾਂਝੀ ਕਰਾਂਗੇ। ਕੁੱਲ ਮਿਲਾ ਕੇ ਸਰਕਾਰ ਤੇ ਆਮ ਆਦਮੀ ਪਾਰਟੀ ਕਾਫੀ ਦੁਚਿੱਤੀ 'ਚ ਹੈ। ਤੇ ਫਿਰ ਇੱਕ ਵਾਰ ਕਹਿ ਦਈਏ ਕਿ ਹਰਮੀਤ ਪਠਾਨ ਮਾਜਰਾ ਇਸ ਸਾਰੀ ਸਿਆਸਤ ਦੇ ਵਿੱਚ, ਸਾਰੇ ਘਟਨਾਕ੍ਰਮ 'ਚ ਬਹੁਤ ਅਹਿਮ ਹੋ ਜਾਂਦੇ ਆ। ਭਗਵੰਤ ਮਾਨ ਅੜੇ ਨੇ, ਇਹ 'ਚ ਕੋਈ ਸ਼ੱਕ ਨਹੀਂ। ਇਹ ਖਬਰਾਂ ਜੋ ਆ ਰਹੀਆਂ ਨੇ ਕਿ ਭਗਵੰਤ ਮਾਨ ਨੇ ਕਿਵੇਂ ਮੋਟਾ ਬਾਈ ਦਾ ਸਹਿਯੋਗ ਲੈ ਕੇ ਸਾਰਾ ਕੁਝ ਕੀਤਾ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਤੁਹਾਡੇ ਸਾਹਮਣੇ ਨੇ।
ਕਿਸ ਤਰ੍ਹਾਂ ਨਾਲ ਅੱਗੇ ਸਿਆਸਤ ਚੱਲਣੀ ਹੈ, ਇਹ ਵੀ ਇੱਕ ਵੱਡੀ ਗੱਲ ਹੈ। ਪਰ ਵੱਡੀ ਸੋਚਣ ਵਾਲੀ ਗੱਲ ਹੈ ਕਿ ਭਗਵੰਤ ਮਾਨ ਹੁਣਾਂ ਨੂੰ ਕੀ ਲੱਗਦਾ? ਇੱਕ ਤਾਂ ਉਹ ਇਹ ਤਾਂ ਕੋਈ ਝੂਠ ਨਹੀਂ ਬੋਲ ਰਿਹਾ ਨਾ, ਉਹਨਾਂ ਦੇ ਆਪਣੇ ਫੁੱਫੜ ਸਹੁਰਾ ਇਹ ਗੱਲ ਕਹਿ ਰਿਹਾ ਕਿ ਦਿੱਲੀ ਵਾਲੇ ਡਾਂਗ ਦੇ ਜ਼ੋਰ ਤੇ ਭਗਵੰਤ ਮਾਨ ਤੋਂ ਕੰਮ ਕਰਾ ਲਏ ਨੇ, ਭਗਵੰਤ ਮਾਨ ਦੀ ਰੀੜ੍ਹ ਦੀ ਹੱਡੀ ਹੈ ਹੀ ਨਹੀਂ, ਉਹਨੂੰ ਰੀੜ੍ਹ ਦੀ ਹੱਡੀ ਦਿਖਾਉਣੀ ਚਾਹੀਦੀ ਹੈ। ਕੀ ਸਿਰਫ ਉਹ ਆਪਣੀ ਕੁਰਸੀ ਲਈ ਰੀੜ੍ਹ ਦੀ ਹੱਡੀ ਦਿਖਾ ਰਹੇ ਨੇ? ਦਿੱਲੀ ਦੀ ਸੱਤਾ ਜਿਹੜੀ ਉਹਨਾਂ ਦੇ ਉੱਤੇ ਕਾਬਜ਼ ਹੋ ਚੁੱਕੀ ਹੈ, ਕਿ ਉਹਦੇ ਖਿਲਾਫ ਖੜਨ ਦੀ ਉਹਨਾਂ ਦੇ ਵਿੱਚ ਰੀੜ੍ਹ ਦੀ ਹੱਡੀ ਨਹੀਂ ਹੈਗੀ? ਕੀ ਉਹਨਾਂ ਨੂੰ ਸਿਰਫ ਮੁੱਖ ਮੰਤਰੀ ਸ਼ਿਪ ਹੀ ਪਿਆਰੀ ਹੈ, ਸੀਐਮਸ਼ਿਪ ਹੀ ਪਿਆਰੀ ਹੈ? ਜੇ ਤੁਹਾਨੂੰ ਇੰਨਾ ਜਲੀਲ ਕੀਤਾ ਜਾ ਰਿਹਾ, ਤੁਹਾਡੇ ਬਾਰੇ ਖਬਰਾਂ ਚਲਵਾਈਆਂ ਜਾ ਰਹੀਆਂ ਨੇ ਜਾਣ ਜਾਣ ਕੇ, ਬਕੌਲ ਕੁਝ ਪੱਤਰਕਾਰਾਂ ਦੇ ਜਿਹੜੇ ਕਿ ਮੁੱਖ ਮੰਤਰੀ ਦੇ ਕਾਫੀ ਨੇੜੇ ਨੇ ਉਹਨਾਂ ਦੇ, ਤਾਂ ਫਿਰ ਤੁਸੀਂ ਅਸਤੀਫਾ ਦੇ ਦਿਓ। ਤੁਹਾਨੂੰ ਕੀ ਲੋੜ ਹੈ? ਕੀ ਲੋੜ ਹੈ? ਆਪਣੀ ਪਾਰਟੀ ਅਲੱਗ ਬਣਾਓ, ਪੰਜਾਬੀ ਤੁਹਾਡੇ ਨਾਲ ਖੜਨ ਦੇ ਲਈ ਤਿਆਰ ਨੇ। ਹਰਮੀਤ ਪਠਾਨ ਮਾਜਰਾ ਕਹਿੰਦਾ ਕਿ ਸਾਰੇ ਅਸੀਂ ਖੜਾਂਗੇ ਨਾਲ, ਤੇ ਤੁਸੀਂ ਅਲੱਗ ਹੋ ਜਾਓ। ਨਹੀਂ ਹੋਣਾ, ਕੋਈ ਗੱਲ ਨਹੀਂ। ਸੀਐਮ ਸ਼ਿਪਾਂ ਪੰਜਾਬ ਦੇ ਲੋਕਾਂ ਤੋਂ ਤਾਂ ਵੱਧ ਪਿਆਰੀਆਂ ਨਹੀਂ ਹੋ ਸਕਦੀਆਂ ਨਾ, ਪੰਜਾਬ ਦੀ ਅਣਖ ਤੋਂ ਵੱਧ ਤਾਂ ਪਿਆਰੀ ਨਹੀਂ ਹੋ ਸਕਦੀ, ਪਰ ਤੁਹਾਡੇ ਲਈ ਸ਼ਾਇਦ ਇਹੀ ਪਿਆਰੀ ਹੈ।